ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਲੈ ਕੇ ਆਏ ਹਾਂ ਜੀ, ਵਰਕ ਵਾਲੇ ਸੂਟ ਲੈ ਕੇ ਆਏ ਹਾਂ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਵੀਡੀਓ ਦੇ ਵਿੱਚ ਫੈਬਰਿਕ ਡਿਟੇਲ, ਪ੍ਰਾਈਸ ਵਗੈਰਾ ਸਭ ਕੁਝ ਆ ਜਿਹੜਾ ਮੈਂਸ਼ਨ ਕਰਾਂਗੇ। ਜਿਹੜਾ ਸੂਟ ਆਪਾਂ ਨੇ ਐਕਸਟਰਾ ਰੈਡੀ ਕੀਤਾ, ਉਹ ਵੀ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਇਹ ਆਪਾਂ ਨੇ ਟੂ ਸੂਟ ਰੈਡੀ ਕੀਤੇ ਆ। ਫਸਟ ਸੂਟ ਜਿਹੜਾ ਰੈਡੀ ਕੀਤਾ ਗਾ, ਸਿਮਰ ਸਟੱਫ ਦੇ ਉੱਪਰ ਰੈਡੀ ਕੀਤਾ, ਬਹੁਤ ਹੀ ਪਿਆਰਾ ਕਲਰ ਆ। ਇਹ ਇਹਦੇ ਨੈਕ ਦੇ ਉੱਪਰ ਕੰਮ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ। ਤਿੱਲਾ green colour and blue colour use ਕਰਕੇ ਆਪਾਂ ਨੇ ਇਹ ਵਾਲਾ ਨੈਕ ਦਾ ਜਿਹੜਾ ਵਰਕ ਕੀਤਾ ਹੈ। ਬਾਹਾਂ ਤੇ ਵੀ ਬਹੁਤ ਸੋਹਣਾ ਕੰਮ ਹੋਇਆ ਹੋਇਆ। ਇਹ ਉੱਪਰਲੀ ਸਾਈਡ ਨੂੰ ਬਾਹਾਂ ਆਉਂਦੀਆਂ ਨੇ। ਇਹ ਸੂਟ ਆਪਾਂ ਨੇ ਰੈਡੀ ਕੀਤਾ ਹੋਇਆ, ਇਹ ਕਸਟਮਰ ਦਾ ਸੂਟ ਰੈਡੀ ਕੀਤਾ। ਇਹਦੇ ਵਿੱਚ ਇੱਕ ਆਪਾਂ ਨੇ pure ਕਾਟਨ ਫੈਬਰਿਕ ਦੇ ਉੱਪਰ ਰੈਡੀ ਕੀਤਾ, ਬਹੁਤ ਹੀ ਸੋਹਣਾ ਸਟੱਫ ਆ, ਤੁਸੀਂ ਦੇਖ ਸਕਦੇ ਹੋ। ਕੈਂਬਰਿਕ ਕਾਟਨ ਦੇ ਉੱਪਰ ਇਹ ਵਾਲਾ ਨੈਕ ਦਾ ਵਰਕ ਆ ਗਿਆ। ਇਹਦੀਆਂ ਬਾਹਾਂ ਵੀ ਤੁਹਾਨੂੰ ਚੈੱਕ ਕਰਵਾ ਦੇਣੀ ਹੈ। ਇਹ ਵਾਲੀ ਬਾਂਹ ਆ ਗਈ, ਬਾਹਾਂ ਦੇ ਉੱਪਰ ਵਰਕ ਕੀਤਾ। ਸੇਮ ਹੀ ਵਰਕ ਆ ਜਿਹੜਾ ਆਪਾਂ ਨੇ ਜੀ ਪੌਂਚਿਆਂ ਦੇ ਉੱਪਰ ਕੀਤਾ ਹੈ, ਬਾਹਾਂ ਦੇ ਉੱਪਰ ਵੀ ਸੇਮ ਥ੍ਰੈਡ ਯੂਜ਼ ਕਰਕੇ ਸੇਮ ਐਜ਼ it is model ਵਾਲਾ ਸੂਟ ਹੈ ਜਿਹੜਾ ਆਪਾਂ ਨੇ ਰੈਡੀ ਕੀਤਾ ਹੋਇਆ। ਇਹੀ ਵਰਕ ਪੌਂਚਿਆਂ ਦੇ ਉੱਪਰ ਹੈ, ਇਹੀ ਵਰਕ ਬਾਹਾਂ ਦੇ ਉੱਪਰ ਹੈ ਜੀ। ਇਹ ਇਹਦਾ ਆ ਗਿਆ ਨੈਕ ਆ ਗਿਆ, ਬਹੁਤ ਹੀ ਬਣ ਕੇ ਸੋਹਣਾ ਰੈਡੀ ਹੋਇਆ। ਇਹ ਸੂਟ ਦਾ ਜਿਹੜਾ ਡਿਸਕਾਊਂਟ ਦੇ ਉੱਪਰ ਆਪਣੇ ਕੋਲੇ 999 ਰੁਪਿਆਂ ਦੇ ਵਿੱਚ ਇਹ ਵਾਲਾ ਸੂਟ ਹੈ ਜਿਹੜਾ ਸੇਲ ਦੇ ਲਈ ਆ। ਅਗਰ ਕੋਈ ਕਸਟਮਰ ਲੈਣਾ ਚਾਹੁੰਦਾ ਤਾਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦਾ। ਮੇਰਾ ਕੰਟੈਕਟ ਨੰਬਰ 9855462231 ਵਾਲੇ ਨੰਬਰ ਤੇ ਤੁਸੀਂ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋ। ਅਗਰ ਤੁਸੀਂ ਸੇਮ ਡਿਜ਼ਾਈਨ ਨੂੰ ਕਿਸੇ ਹੋਰ ਫੈਬਰਿਕ ਦੇ ਉੱਪਰ ਜਾਂ ਕਿਸੇ ਹੋਰ ਕਲਰ ਦੇ ਉੱਪਰ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ ਕਲਰ ਦੇ ਉੱਪਰ, ਤਾਂ ਤੁਸੀਂ ਵਰਕ ਆ ਜਿਹੜਾ ਕਰਵਾ ਸਕਦੇ ਹੋ। ਅਗਰ ਤੁਸੀਂ ਆਪਣਾ ਸਟੱਫ ਭੇਜ ਕੇ ਸੇਮ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਸਟੱਫ ਭੇਜ ਕੇ ਵੀ ਸੇਮ ਐਜ਼ it is work ਆ ਜਿਹੜਾ ਕਰਵਾ ਸਕਦੇ ਹੋ ਜੀ। ਅਗਰ ਤੁਸੀਂ ਸਟੱਫ ਸਾਡੇ ਕੋਲੋਂ ਹੀ ਲੈ ਕੇ ਕਿਸੇ ਵੀ ਕਲਰ ਦੇ ਵਿੱਚ ਸੇਮ ਵਰਕ ਕਰਵਾਉਣਾ ਚਾਹੁੰਦੇ ਹੋ ਜਾਂ ਆਪਣਾ ਕੋਈ ਹੋਰ ਡਿਜ਼ਾਈਨ ਭੇਜ ਕੇ ਵਰਕ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਆਪਣਾ ਹੋਰ ਡਿਜ਼ਾਈਨ ਭੇਜ ਕੇ ਵੀ ਜਿਹੜਾ ਵਰਕ ਆ ਉਹ ਕਰਵਾ ਸਕਦੇ ਹੋ ਜੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਇੱਕ ਚੀਜ਼ ਹੋਰ, ਮੇਰੇ ਕਈ ਵੀਡੀਓ ਦੇ ਨਾ ਹੁਣ ਤਾਂ ਤਕਰੀਬਨ ਸਾਰੀਆਂ ਦੀ ਕਮੈਂਟ ਆਫ ਕੀਤੇ ਹੁੰਦੇ ਨੇ। ਉਹਨਾਂ ਦੇ ਪਿੱਛੇ ਕਾਫੀ ਰੀਜ਼ਨ ਨੇ ਵੀਰੇ ਜਿਹੜੇ ਮੇਰੇ ਕਮੈਂਟ ਆਫ ਕੀਤੇ ਹੁੰਦੇ ਨੇ। ਸੋ ਜਿਨ੍ਹਾਂ ਨੇ ਵੀ ਕੁਛ ਵੀ ਪੁੱਛਣਾ ਹੁੰਦਾ, ਮੈਨੂੰ ਪਰਸਨਲੀ ਮੈਸੇਜ ਸੈਂਡ ਕਰ ਦਿਆ ਕਰੋ, ਹੈ ਨਾ। ਆਪਾਂ ਇੰਨੀ ਮਿਹਨਤ ਕਰਕੇ ਵੀਡੀਓ ਬਣਾਉਣੇ ਆਗੇ, ਕਈ ਨਾ ਨੀਚੇ ਲਿੰਕ ਪਾ ਦਿੰਦੇ ਨੇ, ਸੋ ਤਾਂ ਕਰਕੇ ਮੇਰੇ ਕਮੈਂਟ ਆਫ ਕੀਤੇ ਹੁੰਦੇ ਨੇ। ਮੈਨੂੰ ਇਹ ਹੁੰਦਾ ਵੀ ਕਿਉਂਕਿ ਮੇਰੀ ਵੀਡੀਓ ਦੇ ਨੀਚੇ ਕੋਈ ਲਿੰਕ ਸੈਂਡ ਕਰੇ ਅਤੇ ਕਿਸੇ ਨਾਲ ਫਰਾਡ ਹੋਵੇ, ਅਤੇ ਤਾਂ ਕਰਕੇ ਮੈਂ ਕਮੈਂਟ ਆਫ ਆ ਜਿਹੜੇ ਕਰ ਦਿੰਦੇ ਹੁੰਦੇ ਆ।